ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਨੇ ਜਿੱਥੇ ਤਬਾਹੀ ਮਚਾਈ ਹੋਈ ਹੈ, ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਵੱਧ ਗਿਆ, ਡੈਮਾਂ ਦੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਦੂਸਰੇ ਪਾਸੇ ਦਰਿਆਵਾਂ ਦਾ ਪਾਣੀ, ਨਹਿਰਾਂ ਨਦੀਆਂ ਦਾ ਪਾਣੀ ਜਿਹੜਾ ਕਿ ਓਵਰਫਲੋ ਹੋ ਗਿਆ, ਜੋ ਕਿ ਨੇੜਲੇ ਇਲਾਕੇ ਦੇ ਵਿੱਚ ਹੜ੍ਹ ਦੀ ਤਬਾਹੀ ਬਣ ਰਹੇ ਨੇ। ਤਾਂ ਜਿਹਦੇ ਚੱਲਦੇ ਹੁਣ ਇਸ ਨੂੰ ਲੈ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੀ ਮਦਦ ਅ, ਕੀਤੀ ਜਾ ਰਹੀ ਹੈ, ਕਿਉਂਕਿ ਮੁੜ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ, ਜੋ ਕਿ ਪਿਛਲੇ ਸਾਲ ਸੀ ਕਿ ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਬੈਠ ਕੇ ਉਹ ਇੰਤਜ਼ਾਰ ਕਰ ਰਹੇ ਸੀ ਕਿ ਆਖਰ ਉਹਨਾਂ ਨੂੰ ਖਾਣ ਵਾਸਤੇ ਕੌਣ ਖਾਣਾ ਦੇ ਕੇ ਜਾਵੇਗਾ, ਜਿਸ ਤੋਂ ਬਾਅਦ ਸਮਾਜ ਸੇਵੀਆਂ ਦੇ ਵੱਲੋਂ ਵੀ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿਆ ਤੇ ਇਹਨਾਂ ਲੋਕਾਂ ਦੀ ਮਦਦ ਕੀਤੀ ਗਈ ਸੀ। ਜਿਸ ਤੋਂ ਬਾਅਦ ਹੁਣ ਫਿਰ ਅਜਿਹੇ ਹਾਲਾਤ ਬਣ ਗਏ, ਪਾਣੀ ਦੇ ਵਿੱਚ ਡੁੱਬੇ ਲੋਕਾਂ ਦੇ ਘਰ ਤੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਜਿੱਥੇ ਉਹਨਾਂ ਦਾ ਹਾਲ ਚਾਲ ਜਾਣਿਆ ਜਾ ਰਿਹਾ, ਉਹਨਾਂ ਦਾ ਹਾਲਾਤ ਜਿਹੜੇ ਕਿ ਪੁੱਛੇ ਜਾ ਰਹੇ ਨੇ। ਅ, ਦੋ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਕ੍ਰਿਕਟਰ ਹਰਭਜਨ ਸਿੰਘ ਭੱਜੀ ਦੇ ਵੱਲੋਂ ਮੰਡ ਇਲਾਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਦੋਵੇਂ ਮੈਂਬਰ ਪਾਰਲੀਮੈਂਟ ਪੀੜਤ ਲੋਕਾਂ ਦੇ ਘਰਾਂ ਤੱਕ ਟਰੈਕਟਰ ਤੇ ਸਵਾਰ ਹੋ ਕੇ ਪਹੁੰਚੇ ਅਤੇ ਉਹਨਾਂ ਦਾ ਦੁੱਖ ਸੁਣਿਆ। ਦੱਸ ਦਈਏ ਕਿ ਇਸ ਦੌਰਾਨ ਲੋਕਾਂ ਦੀਆਂ ਫਸਲਾਂ ਵੀ ਤਬਾਹ ਹੋ ਗਈਆਂ, ਪਰ ਇਸ ਦੇ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਡੋਲੇ ਨਹੀਂ ਅਤੇ ਬੁਲੰਦ ਨੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਨੇ।
ਤੇ ਸਾਢੇ ਕੁ ਪੰਜ ਸੌ ਘਰ ਆ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ। ਇਹ ਸਕੂਲ ਵੀ ਆ ਇੱਥੇ, ਪਰ ਇਹ ਦੋਨਾਂ ਦੋਨੇ ਪਾਸੇ ਇਹਦੇ ਪਾਣੀ ਆ।
ਘੱਟੋ ਘੱਟ ਦੋ ਢਾਈ ਘੰਟੇ ਤੋਂ ਬੰਦਾ ਸਾਰੇ ਸਮਾਨ ਝੋਨਾ ਬਾਬੇ ਮੇਰੇ ਨਾਲ
ਦਰਿਆ ਬਿਆਸ ਅੱਧਾ ਲਹਿੰਦੇ ਪਾਸੇ ਦੀ ਲੰਘਦਾ, ਅੱਧਾ ਚੜ੍ਹਦੇ ਪਾਸੇ ਦੀ ਲੰਘਦਾ।
ਇਹ ਦੌਰਾ ਕਿੱਥੇ ਦੌਰਾ ਜਾਣਾ ਰੋਜ਼
ਸੋ ਇੱਥੇ ਤਕਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ, ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿਮੀਂਦਾਰਾਂ ਨੇ ਆਪਣੇ ਆਲੇ ਦੁਆਲੇ ਅਠਾਈ ਕਿਲੋਮੀਟਰ ਬੰਨ੍ਹ ਲਾਇਆ ਹੋਇਆ, ਜਿਹਦੇ ਨਾਲ ਆਲੇ ਦੁਆਲੇ ਨੂੰ ਵੀ ਪਾਣੀ ਅੰਦਰ ਨਾ ਆਵੇ।
ਠੀਕ ਜੀ, ਇਹਨਾਂ ਦਾ ਇਲਾਜ ਇਹਦੇ ਵਿੱਚ ਸਾਡਾ ਭਗਵਾਨ ਭਲਾ
ਪਰ ਉਹ ਜਿਹੜੇ ਜਿਹੜਾ ਆਰਜੀ ਬੰਦ ਲਾਏ ਸੀ ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਿਆ, ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ।
ਕੋਈ ਗੱਲ ਨਹੀਂ, ਲੱਗਾ ਸਾਡਾ ਪਾਣੀ ਇਹ ਕਰਨਾ ਹੀ ਪੈਣਾ। ਹਾਂ, ਤੁਸੀਂ ਇਕੱਲੇ ਆਉਂਦਾ ਵੀ ਸਾਰਾ ਸਮਾਨ ਵੀ ਆਏਗਾ।
ਤੇ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜ੍ਹੇ ਉੱਚੇ ਆ, ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ।
ਬੈਠੋ, ਕੋਈ ਨਹੀਂ ਕਰਨੀ ਸਗੋਂ ਪ੍ਰਸਾਦਾ।
ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਛ ਹੈਗਾ, ਪਸ਼ੂ ਵੀ ਇੱਥੇ ਆ, ਦੁੱਧ ਵੀ ਹੈਗੇ ਆ, ਦੁੱਧ ਵੀ ਡੈਰੀ ਨੂੰ ਪਾਉਂਦੇ ਆ, ਪਰ ਇਹ ਆਪਣੇ ਘਰਾਂ ਦੇ ਵਿੱਚ ਆ, ਆਲਾ ਦੁਆਲਾ ਕੁਛ ਨਹੀਂ ਬਚਿਆ।
ਝੋਨਾ ਝੋਨੇ ਦਾ ਆ ਐ ਨਹੀਂ ਕਰਨਾ ਠੀਕ ਆ, ਇੱਥੇ ਆਨੇ ਆ ਨਹੀਂ
ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ। ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ ਜਿਹੜੇ ਲੋਕ ਅੰਦਰ ਫਸੇ ਹੋਏ ਆ ਜਾਂ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ, ਪੱਠਿਆਂ ਦੀ ਹੈਲਪ, ਚਾਰੇ ਦੀ ਹੈਲਪ ਜਾਂ ਕੋਈ ਹੋਰ ਪਾਣੀ, ਉਹਨਾਂ ਨੂੰ ਭੋਜਨ ਉਹ ਉਪਲਬਧ ਕਰਾ ਰਹੇ ਆ।
ਜਾਣੇ ਤੇ ਕੀ ਆਨੋ ਆ ਜੀ।
ਸੋ ਇਹ ਪਾਣੀ ਤਾਂ ਹੀ ਨਿਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਚੱਲ ਜੂਗਾ ਪਾਣੀ। ਤੇ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਹਜੇ ਇਸ ਏਰੀਏ ਨੂੰ ਛੇਤੀ ਰਾਹਤ ਕੋਈ ਮਿਲੂਗੀ। ਸੋ ਕੋਸ਼ਿਸ਼ ਆ ਕਿ ਇਹਨਾਂ ਭਰਾਵਾਂ ਦੀ, ਜਿਹੜੇ ਸਾਡੇ ਜ਼ਿਮੀਂਦਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ। ਸਰਕਾਰ ਨੂੰ ਵੀ ਲਿਖਿਆ, ਸੈਂਟਰ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਜਿਹੜਾ ਇਹਨਾਂ ਦਾ ਗੁਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਉਹ ਮਿਲ ਜਾਵੇ, ਤਾਂ ਕਿ ਇਹਨਾਂ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਜਿਹੜੀ ਹੈਗੀ ਆ। ਇਹਨਾਂ ਨੇ ਝੋਨੇ ਲਾਏ ਆ, ਖਾਦਾਂ ਜਿਹੜੀਆਂ ਹੈਗੀਆਂ ਸੁਸਾਇਟੀ ਤੋਂ ਚੱਕੀਆਂ, ਉਹਨਾਂ ਦੀਆਂ ਵੀ ਕਿਸ਼ਤਾਂ ਜਿਹੜੀਆਂ ਹੈਗੀਆਂ ਸਮੇਂ 'ਤੇ ਆ ਜਾਣੀਆਂ, ਉਹਨਾਂ ਨੂੰ ਵੀ ਜਿਹੜਾ ਹੈ ਅੱਗੇ ਤੋਰਿਆ ਜਾਵੇ, ਤਾਂ ਕਿ ਇਹ ਜਿਹੜੇ ਕਿਸਾਨ ਹਮੇਸ਼ਾ ਹੀ ਜਿਹੜਾ ਹੈ ਕੁਦਰਤ ਦੀ ਕਰੋਪੀ ਤੋਂ ਦੀ ਮਾਰ ਝੱਲਦਾ, ਅਤੇ ਇਹ ਇਲਾਕਾ ਤਾਂ ਜ਼ਿਆਦਾ ਹੈ ਰੱਬ ਆਸਰੇ ਆ। ਸੋ ਐਤਕੀ ਇਹਦੇ ਉੱਤੇ ਜਦੋਂ ਕਿ ਹਜੇ ਤੁਸੀਂ ਬੰਨ੍ਹ ਤੋਂ ਪਾਣੀ ਦੂਰ ਆ, ਪਰ ਇਹ ਇਹ ਅੰਦਰਲਾ ਏਰੀਆ ਜਿਹੜਾ ਹੈਗਾ ਇਹ ਸਤਾਰਾਂ ਕੁ ਪਿੰਡ, ਜਦੋਂ ਕਿ ਹਜੇ ਉੱਥੇ ਦੂਸਰੇ ਪਾਸੇ ਇੱਕ ਬੰਨ੍ਹ ਹੋਰ ਅੰਦਰ ਲਾਇਆ ਹੋਇਆ ਜਿਹਦੇ ਨਾਲ ਤੀਹ ਪੈਂਤੀ ਪਿੰਡ ਜਿਹੜੇ ਹੈਗੇ ਆ ਉਹ ਬਚੇ ਹੋਏ ਆ। ਪਰ ਜੇ ਹੋਰ ਜ਼ਿਆਦਾ ਪਾਣੀ ਆਉਂਦਾ ਤੇ ਉਧਰ ਵੀ ਨੁਕਸਾਨ ਹੋ ਸਕਦਾ, ਪਰ ਹਜੇ ਆਹ ਏਰੀਆ।
ਬਾਬਾ ਜੀ ਤਾਂ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ, ਪਿਛਲੇ ਸਾਲ ਵੀ ਆਏ ਸੀ, ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ, ਉਹ ਇਹਨਾਂ ਦੇ ਕਾਰਨ ਆਇਆ ਕਿ ਵੀ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਵਾਰੀ ਦੇਖ ਕੇ ਤੇ ਫਿਰ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ, ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ ਹੈ, ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ, ਆਪਣੇ ਵੱਡਿਆਂ ਲਈ, ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ ਉਹਦੇ ਲਈ ਕੋਸ਼ਿਸ਼ ਕਰਾਂਗੇ। ਉਹ ਸਾਰੀ ਖਰਾਬ ਹੋ ਗਈ, ਪਰ ਹੌਸਲੇ ਹੱਲੇ ਵੀ ਬੁਲੰਦ ਹੈ, ਇਹ ਹੈ ਪੰਜਾਬੀਅਤ। ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋ ਸਕਦੀ ਸਾਰਿਆਂ ਦੀ, ਪਰਿਵਾਰਾਂ ਦੀ, ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼।
ਸੋ ਦੱਸ ਦਈਏ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ, ਹੁਣ ਲੋਕ ਉੱਥੇ ਫਸੇ ਹੋਏ ਨੇ, ਪਰ ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਸੰਤ ਸੀਂਚੇਵਾਲ ਵੀ ਇਹਨਾਂ ਲੋਕਾਂ ਦਾ ਹਾਲ ਚਾਲ ਜਾਣ ਰਹੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।